ਬਾਦਸ਼ਾਹ ਸ਼ਾਹਜਹਾਨ ਜਦ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਆਇਆ ਤਾਂ ਆਸਾ ਕੀ ਵਾਰ ਦਾ ਪਾਠ ਹੋ ਰਿਹਾ ਸੀ। ਬਾਦਸ਼ਾਹ ਸ਼ਾਹਜਹਾਨ ਵੀ ਪਾਠ ਸੁਣ ਰਿਹਾ ਸੀ। ਤਦ ਇੱਕ ਤੁਕ ਆਈ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ, ਦਰ ਮੰਗਨ ਭਿੱਖ ਨਾ ਪਾਏਂਦਾ। ਜਿਸ ਦਾ ਅਰਥ ਹੈ ਕਿ ਜੇ ਪਰਮਾਤਮਾ ਇਨਸਾਨ ਤੋਂ ਆਪਣੀ ਮਿਹਰ ਵਾਲੀ ਨਜ਼ਰ ਹਟਾ ਲਵੇ ਤਾਂ ਵੱਡੇ ਵੱਡੇ ਸੁਲਤਾਨ ਬਾਦਸ਼ਾਹ ਨੂੰ ਵੀ ਘਾਹ ਖਾਣ ਲਈ ਮਜਬੂਰ ਹੋਣਾ ਪੈਂਦਾ ਹੈ। ਇਸ ਤੁਕ ਦਾ ਬਾਦਸ਼ਾਹ ਸ਼ਾਹਜਹਾਨ ਨੇ ਵਿਰੋਧ ਕੀਤਾ ਕਿ ਇਹ ਤੁਕ ਗਲਤ ਹੈ, ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਦੇਸ਼ ਦਾ ਬਾਦਸ਼ਾਹ ਘਾਹ ਖਾਵੇ। ਉੱਥੇ ਖੜ੍ਹੇ ਇੱਕ ਗੁਰਸਿੱਖ ਨੇ ਕਿਹਾ ਕਿ ਬਾਦਸ਼ਾਹ, ਇਹ ਤਾਂ ਵਕਤ ਹੀ ਦੱਸੇਗਾ ਕਿ ਤੁਕ ਗਲਤ ਹੈ ਜਾਂ ਸਹੀ। ਵਕਤ ਬੀਤਦਾ ਗਿਆ। ਬਾਦਸ਼ਾਹ ਔਰੰਗਜ਼ੇਬ ਦਿੱਲੀ ਦੇ ਤਖਤ ਤੇ ਬੈਠਾ। ਉਹਨੇ ਹੁਕਮ ਦਿੱਤਾ ਕਿ ਉਹਦੇ ਪਿਓ ਸ਼ਾਹਜਹਾਨ ਨੂੰ ਆਗਰਾ ਤਾਜ ਮਹਿਲ ਦੇ ਕੋਲ ਜੇਲ੍ਹ ਵਿੱਚ ਸੁੱਟ ਦਿੱਤਾ ਜਾਵੇ। ਬਾਦਸ਼ਾਹ ਦੇ ਸਿਪਾਹੀ ਸ਼ਾਹਜਹਾਨ ਨੂੰ ਫੜ ਕੇ ਲੈ ਗਏ ਤੇ ਜਦ ਜੇਲ੍ਹ ਦੇ ਬੂਹੇ ਕੋਲ ਗਏ ਤਾਂ ਇੱਕ ਸਿਪਾਹੀ ਨੇ ਜ਼ੋਰ ਦੀ ਬਾਦਸ਼ਾਹ ਨੂੰ ਜੇਲ੍ਹ ਦੇ ਅੰਦਰ ਧੱਕਾ ਮਾਰਿਆ ਤੇ ਜੇਲ੍ਹ ਵਿੱਚ ਸੁੱਟ ਦਿੱਤਾ। ਜੇਲ੍ਹ ਵਿੱਚ ਘਾਹ ਉੱਗਿਆ ਹੋਇਆ ਸੀ। ਜਦ ਬਾਦਸ਼ਾਹ ਨੇ ਗਿੱਲੀਆਂ ਅੱਖਾਂ ਨਾਲ ਪਰਮਾਤਮਾ ਤੋਂ ਮੁਆਫ਼ੀ ਮੰਗੀ ਤਾਂ ਕੀ ਦੇਖਿਆ ਕਿ ਘਾਹ ਉਹਦੇ ਮੂੰਹ ਵਿੱਚ ਪੈ ਰਿਹਾ ਹੈ। ਬਾਦਸ਼ਾਹ ਨੇ ਪਰਮਾਤਮਾ ਤੋਂ ਮੁਆਫ਼ੀ ਮੰਗੀ ਤੇ ਸੋਚਿਆ ਕਿ ਵਾਕਿਆ ਹੀ ਗੁਰਬਾਣੀ ਦੀ ਹਰ ਇੱਕ ਤੁਕ ਵਿੱਚ ਅਟੱਲ ਸੱਚਾਈ ਤੇ ਪੂਰਨਤਾ ਹੈ। ਇਸੇ ਕਰਕੇ ਪਰਮਾਤਮਾ ਅੱਗੇ ਸਾਨੂੰ ਹਮੇਸ਼ਾ ਅਰਦਾਸ ਤੇ ਸ਼ੁਕਰਾਨਾ ਕਰਨਾ ਚਾਹੀਦਾ ਹੈ।